ਪੰਜਾਬ ਪੁਲਿਸ ਤਾਂ ਜੀ ਮਾੜੀ ਹੈ, ਪੰਜਾਬ ਪੁਲਿਸ ਆ ਜਿਹੜੀ ਉਹ ਰਿਸ਼ਵਤ ਲੈਂਦੀ ਹੈ, ਇਹ ਤਾਂ ਨਾਕੇ ਤੋਂ ਕਿਸੇ ਨੂੰ ਲੰਘਣ ਨਹੀਂ ਦਿੰਦੇ, ਇਹ ਤਾਂ 10-10, 20-20 ਰੁਪਏ, 50-50 ਰੁਪਏ ਜਿਹੜੇ ਮੰਗਦੇ ਐ, ਇਹ ਤਾਂ ਬੜੇ ਮਾੜੇ ਹੁੰਦੇ ਐ। ਤਾਂ ਫਿਰ ਤੁਹਾਨੂੰ ਇੱਕ ਆਹ ਮਾੜਾ ਪੁਲਿਸ ਵਾਲਾ ਦਿਖਾ ਦਿੰਦੇ ਆ। ਆਹ ਸਕਰੀਨ ਤੇ ਜਿਹੜੇ ਨੌਜਵਾਨ ਦੀ, ਪੁਲਿਸ ਵਾਲੇ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਮਾਨਸਾ ਤੋਂ ਆ ਜਿਹੜਾ ਦੱਸਿਆ ਜਾ ਰਿਹਾ ਹੈ ਤੇ ਇਸ ਦਾ ਨਾਮ ਹੈ ਗੁਰੀ। ਤਾਂ ਇਸ ਭਰਾ ਨੇ ਆ ਜਿਹੜਾ ਹੜ੍ਹ ਪੀੜਤਾਂ ਲਈ ਆਪਣੀ ਜਿਹੜੀ 1 ਮਹੀਨੇ ਦੀ ਤਨਖਾਹ ਹੈ, 60,000 ਤਨਖਾਹ ਦੱਸੀ ਜਾ ਰਹੀ ਹੈ, ਤਾਂ ਉਹ ਹੜ੍ਹ ਪੀੜਤਾਂ ਲਈ ਜਿਹੜੀ ਦਾਨ ਦੇਤੀ ਤੇ ਬਾਕੀ ਪੁਲਿਸ ਦੇ ਹੋਰ ਮੁਲਾਜ਼ਮਾਂ ਨੂੰ ਵੀ ਹੜ੍ਹ ਪੀੜਤਾਂ ਲਈ ਆਪਣੀ ਤਨਖਾਹ ਦੇ ਵਿੱਚੋਂ ਦਸਵੰਧ ਕੱਢਣ ਦੀ ਅਪੀਲ ਹੈ ਜਿਹੜੀ ਕੀਤੀ ਹੈ। ਹੁਣ ਇੱਥੇ ਸਵਾਲ ਇਹ ਆਉਂਦਾ ਹੈ ਕਿ ਆਪਾਂ ਪੁਲਿਸ ਵਾਲਿਆਂ ਨੂੰ ਜਿਹੜਾ ਉਹ ਮਾੜੀ ਨਜ਼ਰ ਨਾਲ ਹੀ ਦੇਖਦੇ ਹਾਂ। ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਆਪਾਂ ਜਾਣਦੇ ਹਾਂ। ਕਿਸੇ ਮਰਜ਼ੀ ਫੀਲਡ 'ਚ ਵਗ ਜਿਓ, ਕਿਸੇ ਮਰਜ਼ੀ ਲੋਕਾਂ 'ਚ ਵਗ ਜਿਓ, ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਲੋਕ ਹੈ ਜਿਹੜੇ ਮਿਲਣਗੇ। ਤਾਂ ਹੀ ਕਹਿੰਦੇ ਆ ਕਿ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਸਾਰੇ ਪੁਲਿਸ ਵਾਲੇ ਚੰਗੇ ਨਹੀਂ ਹੁੰਦੇ। ਬਹੁਤ ਚੰਗੀ ਸੋਚ ਵਾਲੇ ਪੁਲਿਸ ਵਾਲੇ ਮੁਲਾਜ਼ਮ ਜਿਹੜੇ ਵਿੱਚ ਬੈਠੇ ਐ, ਪਰ ਕਿਤੇ ਨਾ ਕਿਤੇ ਸਿਸਟਮ ਉਹਨਾਂ ਨੂੰ ਮਾੜਾ ਬਣਨ ਵਾਸਤੇ ਮਜਬੂਰ ਕਰਦਾ ਹੈ। ਇਹ ਆਪਾਂ ਇਹ ਗੱਲ ਸਾਰੀ ਜਾਣਦੇ ਹਾਂ। ਤਾਂ ਇਸ ਵੀਰ ਨੇ ਆਪਣੀ 1 ਮਹੀਨੇ ਦੀ ਤਨਖਾਹ ਜਿਹੜੀ ਉਹ ਦਾਨ ਕਰਤੀ। ਹੁਣ ਮਾੜੀਆਂ ਵੀਡੀਓ ਤਾਂ ਆਪਾਂ ਇਹਨਾਂ ਦੀਆਂ ਪੜਕ ਦਿੰਦੇ, ਸ਼ੇਅਰ ਕਰ ਦਿੰਦੇ ਆ, ਤੇ ਹੁਣ ਚੰਗੀ ਵੀਡੀਓ ਕੋਈ ਸ਼ੇਅਰ ਕਰਕੇ ਨਹੀਂ ਰਾਜੀ। ਵੱਧ ਤੋਂ ਵੱਧ ਇਸ ਚੰਗੇ ਵੀਰ ਦੀ ਸੋਚ ਨੂੰ ਸਲਾਮ ਕਰਿਓ ਤੇ ਵੀਡੀਓ ਸ਼ੇਅਰ ਕਰਿਓ।